ਇਸ ਜਿਹੜੀ ਇਹਦੀ ਰਜਿਸਟਰੀ ਹੈ, ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਹੋਈ ਆ ਜੀ।
ਠੀਕ ਹੈ।
ਇਹਦਾ ਮਾਲਕ ਨਹੀਂ ਕੋਈ ਹੈਗਾ। ਐਕਚੁਅਲੀ ਮੇਰੇ ਫਾਦਰ ਸਾਹਿਬ ਬਲਾਈਂਡ ਆ ਜੀ, ਨੌਵੀਂ 'ਚ ਪੜ੍ਹਦੇ ਸੀਗੇ।
ਅੱਛਾ।
ਡਾਕਟਰ ਨੇ ਗਲਤ ਦਵਾਈ ਪਾਤੀ, ਉਹਦੇ ਕਾਰਨ ਉਹਦੀ ਨਿਗਾਹ ਚਲ ਗਈ। ਉਹ ਜਦੋਂ ਵਾਪਸ ਇੱਥੇ ਆਏ ਤੇ ਉਹਨਾਂ ਨੇ ਦੇਖਿਆ ਉਹਨਾਂ ਦੇ ਨਾਲ ਦੇ ਕਈ ਸੱਜਣ ਜਿਹੜੇ ਸੀਗੇ, ਜਿਹਨਾਂ ਨੂੰ ਦਿਸਦਾ ਨਹੀਂ ਸੀਗਾ, ਕਿਉਂਕਿ ਬਲਾਈਂਡ ਦਾ ਮਿੱਤਰ ਬਲਾਈਂਡ ਹੀ ਹੁੰਦਾ ਜ਼ਿਆਦਾ ਤੌਰ ਤੇ।
ਹੂੰ।
ਪਰਿਵਾਰ ਹੈ ਨਹੀਂ ਸੀਗੇ, ਤੋਂ ਸੜਕਾਂ ਤੇ ਕੋਈ ਰੁਲਦਾ ਫਿਰਦਾ ਸੀਗਾ, ਕੋਈ ਕਿਤੇ ਫਿਰਦਾ ਸੀਗਾ।
ਤਾਂ ਉਸ ਤੋਂ ਬਾਅਦ ਉਹਨਾਂ ਨੇ ਸੁਪਨਾ ਦੇਖ ਲਿਆ ਕਿ ਮੈਂ ਇਹ ਸੰਸਥਾ ਇੱਕ ਬਣਾਵਾਂ ਇਦਾਂ ਦੀ।
ਹਾਂਜੀ, ਉਹਨਾਂ ਦਾ ਸੁਪਨਾ ਸੀਗਾ, ਪਰ ਉਹ ਸਾਕਾਰ ਨਹੀਂ ਹੋ ਰਿਹਾ ਕਿਸੇ ਤਰੀਕੇ ਨਾਲ, ਕੋਈ ਪੈਸਾ ਨਹੀਂ ਸੀ ਕੋਲ ਕੋਈ। ਇਹ ਤਿੰਨੇ ਭਰਾ ਮਿਲੇ ਉੱਥੇ, ਚਾਰੇ ਇਕੱਠੇ ਹੋਏ।
ਠੀਕ ਹੈ।
ਇਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ, ਬੜਾ ਕੌਮ ਨੇ ਸਾਥ ਦਿੱਤਾ।
ਹੂੰ।
ਇਹ ਸਾਰਾ ਜੋ ਬਣਿਆ ਸਾਰਾ NRI ਭੈਣ ਭਰਾਵਾਂ ਦੇ ਤੇ ਪੰਜਾਬ ਦੇ ਲੋਕਾਂ ਦੇ ਸਹਿਯੋਗ ਨਾਲ ਹੀ ਬਣਿਆ ਸਾਰਾ।
ਗੁਰੂ ਨਾਨਕ ਮਿਸ਼ਨ ਨੇਤਰਹੀਣ ਆਸ਼ਰਮ ਦੇ ਉਹਨਾਂ ਲੋਕਾਂ ਦੇ ਨਾਲ, ਉਹਨਾਂ ਬੇਸਹਾਰੇ ਯਤੀਮ ਉਹਨਾਂ ਦੇ ਨਾਲ ਮਿਲਵਾਇਆ ਜਿਨ੍ਹਾਂ ਦੇ ਸ਼ਾਇਦ ਅੱਜ ਸਹਾਰਾ ਇਹ ਆਸ਼ਰਮ ਬਣਿਆ ਹੋਇਆ ਹੈ। ਇਸ ਆਸ਼ਰਮ ਦੇ ਜਿਹੜੇ ਸੇਵਾਦਾਰ ਨੇ, ਜਿਹੜੇ ਮੁੱਖ ਪ੍ਰਬੰਧਕ ਨੇ, ਜਿਹੜੇ ਇਹਨਾਂ ਦੇ ਹੈੱਡ ਨੇ, ਉਹਨਾਂ ਦੇ ਨਾਲ ਅੱਜ ਤੁਹਾਨੂੰ ਮਿਲਵਾਵਾਂਗੇ। ਜਿਨ੍ਹਾਂ ਦੇ ਪਹਿਲਾਂ ਪੁਰਖੇ ਜਿਹੜੇ ਆ ਇਸ ਆਸ਼ਰਮ ਨੂੰ ਦੇਖਦੇ ਸੀ, ਅੱਜ ਉਹਨਾਂ ਦੇ ਬੱਚੇ ਜਿਹੜੇ ਨੇ ਮਿਲ ਕੇ ਇਸ ਆਸ਼ਰਮ ਦੇ ਵਿੱਚ ਯੋਗਦਾਨ ਪਾਉਂਦੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਸਰਦਾਰ ਪਰਮਜੀਤ ਸਿੰਘ ਹੋਣੀ ਸਾਡੇ ਨਾਲ ਮੌਜੂਦ ਨੇ। ਪਹਿਲਾਂ ਪਿਤਾ ਜਿਹੜੇ 1988 ਦੇ ਵਿੱਚ ਮੇਰਾ ਖਿਆਲ ਇਸ ਆਸ਼ਰਮ ਦੀ ਸ਼ੁਰੂਆਤ ਹੁੰਦੀ ਹੈ, ਹਨਾ?
ਹਾਂ ਹਾਂਜੀ
ਚਾਰ ਜੀ ਜਿਹੜੇ ਮਿਲ ਕੇ ਇਕੱਠੇ ਇਸ ਆਸ਼ਰਮ ਦੀ ਸ਼ੁਰੂਆਤ ਕਰਦੇ ਆ। ਇਹ ਕਿਸੇ ਦਾ ਦੁੱਖ ਦੇਖ ਕੇ ਇਸ ਆਸ਼ਰਮ ਦੀ ਸ਼ੁਰੂਆਤ ਹੋਈ ਕਿ ਸੁਪਨਾ ਸਾਕਾਰ ਜਿਹੜਾ ਹੋ ਗਿਆ ਕਿ ਅਸੀਂ ਵੀ ਇੱਦਾਂ ਕੁਝ ਕਰਨਾ ਵਾ? ਉਹ ਪਿਤਾ ਦੀ ਯਾਦ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਆ।
ਹਾਂਜੀ, ਐਕਚੁਅਲੀ ਮੇਰੇ ਫਾਦਰ ਸਾਹਿਬ ਬਲਾਈਂਡ ਆ ਜੀ, ਨੌਵੀਂ 'ਚ ਪੜ੍ਹਦੇ ਸੀਗੇ।
ਅੱਛਾ।
ਡਾਕਟਰ ਨੇ ਗਲਤ ਦਵਾਈ ਪਾਤੀ, ਉਹਦੇ ਕਾਰਨ ਉਹਦੀ ਨਿਗਾਹ ਚਲ ਗਈ ਉਹਨਾਂ ਦੀ।
ਅੱਛਾ।
ਉਸ ਤੋਂ ਬਾਅਦ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਉਹਨਾਂ ਨੇ।
ਹੂੰ।
ਸਟਾਰਟਿੰਗ ਵਿੱਚ ਲੇਬਰ ਕੀਤੀ, ਕਿਉਂ ਕਹੀ ਆਪ ਨਹੀਂ ਚਲਾ ਸਕਦੇ ਸੀਗੇ, ਦੂਸਰਾ ਬੰਦਾ ਕਹੀ ਚਲਾਉਂਦਾ ਸੀਗਾ। ਨਕੋਦਰ ਲਾਗੇ ਨਹਿਰ ਆ, ਉੱਥੇ ਉਹ ਟੋਕਰੇ 'ਚ ਆਪਣਾ ਮਿੱਟੀ ਪਾ ਕੇ ਤੇ ਦਿਹਾੜੀ ਕਰਦੇ ਸੀਗੇ।
ਹੂੰ। ਇਹ ਚਾਰੇ ਜਣੇ ਨਹੀਂ ਦੇਖ ਸਕਦੇ ਸੀ?
ਇਹ ਚਾਰੇ ਬਲਾਈਂਡ ਆ ਜੀ।
ਅੱਛਾ।
ਇਹ ਫਾਦਰ ਸਾਹਿਬ 75 ਵਿੱਚ ਸਬੱਬ ਬਣਿਆ, ਇੰਗਲੈਂਡ ਗਏ।
ਅਵਤਾਰ ਸਿੰਘ।
ਅਵਤਾਰ ਸਿੰਘ ਹੁਣੀ ਉੱਥੇ ਸਰਦਾਰ ਗਿਆਨ ਸਿੰਘ ਜੀ ਸਰਜੀਤ, ਸੀਤਲ ਸਿੰਘ ਜੀ ਸਤਾਰਾ ਤੇ ਰਜਿੰਦਰ ਸਿੰਘ ਭੱਟੀ, ਇਹਨਾਂ ਨੂੰ ਉੱਥੇ ਇੰਗਲੈਂਡ 'ਚ ਮਿਲੇ ਸਾਰੇ ਹੀ।
ਹੂੰ। ਹੂੰ। ਅੱਛਾ।
ਤੇ ਡੈਡੀ ਹੁਣੀ ਇੱਥੇ ਇੰਡੀਆ ਵਿੱਚ ਜੋਬ ਕਰਦੇ ਸੀਗੇ ਸ਼੍ਰੋਮਣੀ ਕਮੇਟੀ 'ਚ।
ਹੂੰ।
16 ਸਾਲ ਜੋਬ ਕੀਤੀ ਉਹਨਾਂ ਨੇ। ਉਹ ਜਦੋਂ ਵਾਪਸ ਇੱਥੇ ਆਏ ਤੇ ਉਹਨਾਂ ਨੇ ਦੇਖਿਆ ਉਹਨਾਂ ਦੇ ਨਾਲ ਦੇ ਕਈ ਸੱਜਣ ਜਿਹੜੇ ਸੀਗੇ, ਜਿਹਨਾਂ ਨੂੰ ਦਿਸਦਾ ਨਹੀਂ ਸੀਗਾ, ਕਿਉਂਕਿ ਬਲਾਈਂਡ ਦਾ ਮਿੱਤਰ ਬਲਾਈਂਡ ਹੀ ਹੁੰਦਾ ਜ਼ਿਆਦਾ ਤੌਰ ਤੇ।
ਹੂੰ।
ਉਹ ਉਹਨਾਂ ਦੀ ਬੜੀ ਹਾਲਤ ਤਰਸਯੋਗ ਸੀਗੀ। ਕਈ ਜੋਬਾਂ ਕਰਦੇ ਸੀ, ਸ਼੍ਰੋਮਣੀ ਕਮੇਟੀ 'ਚੋਂ ਰਿਟਾਇਰ ਹੋ ਗਏ, ਗੁਰਦੁਆਰਾ 'ਚੋਂ ਰਿਟਾਇਰ ਹੋ ਗਏ। ਉਹਨਾਂ ਦਾ ਮੁੜ ਕੇ ਕੋਈ ਵਿਆਹ ਹੋ ਨਹੀਂ ਸਕੇ ਬਲਾਈਂਡ ਕਰਕੇ।
ਹੂੰ।
ਪਰਿਵਾਰ ਹੈ ਨਹੀਂ ਸੀਗੇ, ਤੋਂ ਸੜਕਾਂ ਤੇ ਕੋਈ ਰੁਲਦਾ ਫਿਰਦਾ ਸੀਗਾ, ਕੋਈ ਕਿਤੇ ਫਿਰਦਾ ਸੀਗਾ।
ਹੂੰ।
ਇਹਨਾਂ ਨੇ ਫਿਰ ਜਾ ਕੇ ਆਪਣੇ ਸਾਰੇ ਭਰਾ ਵਾਂਗੂ ਰਹੇ, ਸਾਰੇ ਚਾਰੇ ਭਰਾ।
ਹੂੰ।
ਮਤਲਬ ਮੇਰੇ ਫਾਦਰ ਸਾਹਿਬ ਇਕੱਲੇ ਹੀ ਆ, ਪਰ ਉਹ ਭਰਾ ਹੀ ਸਮਝਦੇ ਸੀ ਚਾਰੇ ਇੱਕ ਦੂਜੇ ਨੂੰ।
ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਹਨਾ ਕਿਸੇ ਦਾ ਦਰਦ ਮਹਿਸੂਸ ਕਰਦੇ ਆ। ਉਹਨਾਂ ਨੇ ਉਹ ਚੀਜ਼ ਖੁਦ ਵੀ ਹੰਢਾਈ, ਜਦੋਂ ਬਾਕੀਆਂ ਨੂੰ ਦੇਖਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਸੁਪਨਾ ਦੇਖ ਲਿਆ ਕਿ ਮੈਂ ਇਹ ਸੰਸਥਾ ਇੱਕ ਬਣਾਵਾਂ ਇਦਾਂ ਦੀ।
ਹਾਂਜੀ, ਉਹਨਾਂ ਦਾ ਸੁਪਨਾ ਸੀਗਾ, ਪਰ ਉਹ ਸਾਕਾਰ ਨਹੀਂ ਹੋ ਰਿਹਾ ਕਿਸੇ ਤਰੀਕੇ ਨਾਲ, ਕੋਈ ਪੈਸਾ ਨਹੀਂ ਸੀ ਕੋਲ ਕੋਈ।
ਅੱਛਾ।
ਮਤਲਬ ਕਿ ਉਹ ਪੈਸਾ ਚਾਹੀਦਾ ਪਹਿਲਾਂ ਤਾਂ।
ਹੂੰ।
ਫਿਰ ਉਹ ਇਹ ਤਿੰਨੇ ਭਰਾ ਮਿਲੇ ਉੱਥੇ, ਚਾਰੇ ਇਕੱਠੇ ਹੋਏ।
ਠੀਕ ਹੈ।
ਇਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ, ਬੜਾ ਕੌਮ ਨੇ ਸਾਥ ਦਿੱਤਾ।
ਹੂੰ।
ਇਹ ਸਾਰਾ ਜੋ ਬਣਿਆ ਸਾਰਾ NRI ਭੈਣ ਭਰਾਵਾਂ ਦੇ ਅਤੇ ਪੰਜਾਬ ਦੇ ਲੋਕਾਂ ਦੇ ਸਹਿਯੋਗ ਨਾਲ ਹੀ ਬਣਿਆ ਸਾਰਾ।
ਇਹ ਜਦੋਂ ਅਸੀਂ ਆਸ਼ਰਮ ਦੀ ਗੱਲ ਕਰਦੇ ਹਾਂ ਤਾਂ ਫਗਵਾੜਾ ਦੇ ਵਿੱਚੋਂ ਜਦੋਂ ਵੀ ਕੋਈ ਲੰਘਦਾ ਤਾਂ ਰਸਤੇ ਦੇ ਵਿੱਚ ਹਾਈਵੇ ਤੇ ਪੈ ਜਾਂਦਾ ਹੈ ਨਾ। ਬਹੁਤ ਪੁਰਾਣਾ ਆਸ਼ਰਮ ਅਸੀਂ ਦੇਖਦੇ ਆਏ ਹਾਂ। ਮੈਨੂੰ ਲੱਗਦਾ ਕਿ ਕਦੇ ਸ਼ੋਸ਼ੇਬਾਜ਼ੀ ਨਹੀਂ ਕੀਤੀ, ਕਦੇ ਦਿਖਾਵਾ ਨਹੀਂ ਕੀਤਾ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪਤਾ ਨਹੀਂ ਅਣਗਿਣਤ NGOs ਆ, ਇੰਨੀ ਕੁ ਵੀ ਚੀਜ਼ ਹੁੰਦੀ ਆ ਉਹਨੂੰ ਸੋਸ਼ਲ ਮੀਡੀਆ ਤੇ ਹਾਈਲਾਈਟ ਕਰ ਦਿੰਦੀਆਂ ਅੱਗ ਵਾਂਗ ਹੈ ਨਾ, ਅੱਗੇ ਤੋਂ ਅੱਗੇ। ਭਾਵੇਂ ਉਹ ਅਸਲੀ ਜਿਹੜਾ ਹੱਕਦਾਰ ਆ, ਜਿਹਨੂੰ ਅਸਲੀ ਸੇਵਾ ਦੀ ਲੋੜ ਆ, ਉਹਦੇ ਤੱਕ ਪੈਸਾ ਪਹੁੰਚੇ ਭਾਵੇਂ ਨਾ, ਪਰ NRIs ਨੂੰ ਅਪੀਲਾਂ ਕਰ ਦਿੱਤੀਆਂ ਜਾਂਦੀਆਂ। ਬਹੁਤ ਸਾਰੀਆਂ ਝੂਠੀਆਂ NGOs ਵੀ ਬਣ ਚੁੱਕੀਆਂ, ਪਰ ਮੈਂ ਦੇਖਿਆ ਤੁਸੀਂ ਕਦੇ ਦਿਖਾਵਾ ਨਹੀਂ ਕੀਤਾ, ਇੰਨੇ ਸਾਲ ਹੋ ਗਏ, ਇਹਦਾ ਕੀ ਕਾਰਨ ਆ? ਕਦੇ ਕੋਈ ਮਤਲਬ ਤੁਸੀਂ ਚੀਜ਼ ਨਹੀਂ, ਤੁਸੀਂ ਸੇਵਾ ਕਰਦੇ ਹੋ ਪਰ ਉਹ ਸ਼ੋਅ ਆਫ ਨਹੀਂ ਕਦੇ ਕੀਤਾ।
ਐਕਚੁਅਲੀ ਜੀ ਨਾ, ਜੋ ਤੁਹਾਨੂੰ ਪਰਿਵਾਰ ਚੋਂ ਮਿਲਦਾ ਉਹੀ ਤੁਸੀਂ ਅਗਾਂਹ ਅਪਣਾਉਂਦੇ ਆ।
ਹੂੰ।
ਫਾਦਰ ਸਾਹਿਬ ਨੇ ਇੱਕੋ ਗੱਲ ਦੱਸੀ ਵੀ ਆਪਾਂ ਇਹਦੇ ਵਿੱਚ ਕੋਈ ਦਖਲ ਨਹੀਂ ਦੇਣਾ। ਮੈਂ ਪਿਛਲੇ 2-3 ਸਾਲ ਤੋਂ ਇੱਥੇ ਆ ਰਿਹਾ ਵਾਂ, ਪਹਿਲਾਂ ਨਹੀਂ ਸੀ ਆਉਂਦਾ ਜੀ।
ਹੂੰ।
ਰਜਿਸਟਰੀ ਜ਼ਰੂਰ ਮੈਂ ਕਰਵਾਈ ਸੀ ਜਦੋਂ ਇੱਥੇ ਫਾਦਰ ਸਾਹਿਬ ਆਏ ਸੀਗੇ।
ਅੱਛਾ।
ਇਹ ਚੱਲੀ ਜਾਣਾ ਹੈ, ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਹੈਗਾ, ਇਹਨੇ ਚੱਲੀ ਜਾਣਾ ਵਾ।
ਹੂੰ।
ਅੱਜ ਆਪਾਂ, ਕੱਲ੍ਹ ਨੂੰ ਹੋਰ ਕੋਈ ਆ ਜਾਊਗਾ।
ਜੀ।
ਇਸ ਜਿਹੜੀ ਇਹਦੀ ਰਜਿਸਟਰੀ ਆ, ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਹੋਈ ਆ ਜੀ।
ਠੀਕ ਹੈ।
ਇਹਦਾ ਮਾਲਕ ਨਹੀਂ ਕੋਈ ਹੈਗਾ, ਟਰਸਟ ਬਣਿਆ ਹੋਇਆ।
ਹੂੰ। ਉਹ NGOs ਨੂੰ ਮੋਬਾਈਲਾਂ ਤੇ ਵੀਡੀਓਜ਼ ਸ਼ੋਅ ਹੁੰਦੀਆਂ ਵਾ, ਬਹੁਤ ਜ਼ਿਆਦਾ ਵਾਇਰਲ ਵੀ ਹੁੰਦੀਆਂ। ਤੁਹਾਡਾ ਦਿਲ ਨਹੀਂ ਕੀਤਾ ਕਿ ਅਸੀਂ ਵੀ ਥੋੜਾ ਇਦਾਂ ਕੁਝ ਕਰੀਏ, ਦਿਖਾਈਏ ਲੋਕਾਂ ਨੂੰ?
ਐਕਚੁਅਲੀ ਮੈਡਮ ਨਾ ਦਰਦ ਹੀ ਇੰਨਾ ਸੀਨੇ ਵਿੱਚ ਜਦੋਂ ਇੱਥੇ ਆਣ ਕੇ ਬੱਚੇ ਮਿਲਦੇ ਆ।
ਹੂੰ।
ਹੁਣ ਇੱਕ ਮੇਰੇ ਕੋਲ ਲੇਡੀਜ਼ ਆਏ ਤਰਨ ਤਾਰਨ ਤੋਂ ਸੀਗੇ, ਉਹਦੇ ਦੋ ਬੱਚੇ ਸੀਗੇ ਅਤੇ ਉਹਦੇ ਹਸਬੈਂਡ ਨਾਲ ਉਹਦੀ ਅਣਬਣ ਹੋ ਗਈ।
ਹੂੰ।
ਉਹ ਕਹਿੰਦੀ ਵੀ ਤੁਸੀਂ ਮੇਰੇ ਬੱਚੇ ਇੱਥੇ ਰੱਖ ਲਓ।
ਅੱਛਾ।
ਅਸੀਂ ਕਿਹਾ ਵੀ ਤੇਰੇ ਬੱਚੇ ਕਿਸੇ ਕੈਟਾਗਰੀ 'ਚ ਨਹੀਂ ਆਉਂਦੇ ਹੈ ਨਾ, ਵੀ ਤੁਸੀਂ ਦੋਨੇ ਮਾਂ ਪਿਓ ਹੈਗੇ ਉਹਨਾਂ ਦੇ।
ਹੂੰ।
ਇੱਦਾਂ ਤਾਂ ਬਹੁਤ ਦੁਨੀਆ ਹੈਗੀ ਆ ਜਿਹੜੀ ਮਾਂ ਪਿਓ ਵਾਲੀ ਹੈਗੀ ਆ, ਵੀ ਆਪਾਂ ਜਾਂ ਤੁਹਾਡੇ ਕੋਲ ਸੋਰਸ ਨਹੀਂ ਹੈਗੇ ਵੀ ਸਾਨੂੰ ਲਿਖ ਕੇ ਦਿਓ, ਤੁਹਾਡੀ ਪੰਚਾਇਤ ਲਿਖ ਕੇ ਦੇਵੇ ਵੀ ਸਾਡੇ ਕੋਲ ਇਹਨਾਂ ਕੋਲ ਰੋਟੀ ਪਾਣੀ ਹੈ ਨਹੀਂ ਗਾ।
ਹੂੰ। ਮਾਪੇ ਛੱਡਣ ਆ ਗਏ ਆਪਣੇ ਬੱਚੇ।
ਮਦਰ।
ਓਕੇ।
ਉਹ ਕਹਿੰਦੀ ਮੇਰਾ ਹਸਬੈਂਡ ਘਰੇ ਨਹੀਂ ਵੜਦਾ। ਉਹਦੀ ਜਿਹੜੀ ਕਹਾਣੀ ਸੀ ਨਾ, ਉਹ ਕਹਿੰਦੀ ਹਸਬੈਂਡ ਮੇਰਾ ਘਰੇ ਨਹੀਂ ਆਉਂਦਾ।
ਹੂੰ। ਅੱਛਾ।
ਜਿਹੜਾ ਮੇਰਾ ਦੋ ਬ੍ਰਦਰ ਸੀਗੇ ਤਰਨ ਤਾਰਨ ਤੋਂ, ਦੋਨਾਂ ਦੀ ਨਸ਼ੇ ਨਾਲ ਡੈਥ ਹੋ ਚੁੱਕੀ ਆ। ਕਹਿੰਦੀ ਪਲੀਜ਼ ਇਹਨਾਂ ਨੂੰ ਰੱਖ ਲਓ ਇੱਥੇ, ਨਸ਼ੇ ਤੋਂ ਬਚ ਜਾਣਗੇ।
ਅੱਛਾ।
ਮਤਲਬ ਇੱਕ ਨਹੀਂ ਤਰਾਸਦੀ, ਹਰੇਕ ਦੀ ਵੱਖੋ ਵੱਖਰੀ ਸਟੋਰੀ ਆ।
ਹੂੰ। ਇੱਕ ਮੈਂ ਦੇਖਿਆ ਉਹ ਬੱਚੀ ਆ ਜਿਹਦੇ ਹਨਾ ਮਾਂ ਨੇ ਅੱਖਾਂ ਦੇ ਵਿੱਚ ਮਿਰਚਾਂ ਪਾਤੀਆਂ।
ਹਾਂਜੀ, ਉਹਦੇ ਕਿਸੇ ਕਾਰਨ ਪੈ ਗਈਆਂ ਮਿਰਚਾਂ, ਚਲੋ ਆਪਾਂ ਕੋਲ ਨਹੀਂ ਸੀ ਉਸ ਟਾਈਮ।
ਹੂੰ।
ਤੋਂ ਬੱਚੀ ਸਾਡੇ ਕੋਲ 8-10 ਸਾਲ ਦੀ ਜਦੋਂ ਅਸੀਂ ਇੱਥੇ ਆਈ ਜਦੋਂ, ਅਤੇ ਉਹ ਹੁਣ ਉਹਨੇ MA ਕੀਤੀ ਹੋਈ ਆ, 24 ਤੁਸੀਂ ਦੇਖ ਹੀ ਲਿਆ, 24-25 ਸਾਲ ਦੀ ਹੋ ਗਈ ਉਹ।
ਅੱਛਾ। ਹੂੰ। ਬਿਲਕੁਲ।
ਉਹਦੀ ਲਾਈਫ ਹੀ ਸਾਰੀ ਇੱਥੇ ਹੋਈ ਹੈ, ਮਤਲਬ ਸਾਡੇ ਹੱਥਾਂ 'ਚ ਪਲੀ, ਸਾਡੇ ਆਪਣੇ ਬੱਚਿਆਂ ਵਾਂਗੂ ਪਾਲਿਆ ਉਹਨੂੰ।
ਹੂੰ। ਹੂੰ।
ਅਤੇ ਉਹਨੇ MA ਕੀਤੀ ਹੋਈ ਹੈ HME college Jalandhar ਤੋਂ।
ਇੱਦਾਂ ਜਦੋਂ ਅਨੁਭਵ ਦੇਖਦੇ ਹੋ ਕਿ ਹਨਾ ਯਤੀਮ ਬੱਚੇ ਵੀ ਨੇ, ਪਰ ਕਈ ਵਾਰ ਜਿੱਦਾਂ ਘਰ ਦੇ ਹੀ ਦੁਸ਼ਮਣ ਬਣ ਜਾਂਦੇ ਆ, ਬੋਝ ਸਮਝਣ ਲੱਗ ਜਾਂਦੇ ਆ, ਜੇ ਬੱਚੇ ਨੂੰ ਦਿਖਦਾ ਨਹੀਂ ਆ, ਜੇ ਬੱਚਾ ਅਪਾਹਜ ਆ, ਹਨਾ, ਜੇ ਬੱਚੇ ਨੂੰ ਕੋਈ ਹੋਰ ਸਮੱਸਿਆ ਤਾਂ ਘਰ ਤੋਂ ਬਾਹਰ ਕੱਢ ਦਿੰਦੇ, ਭਾਵੇਂ ਭੈਣ ਭਰਾ ਹੀ ਮੈਂ ਦੇਖੇ ਕਹਿੰਦੇ ਸਾਨੂੰ ਮੇਰੇ ਭਰਾ ਹੀ ਆ, ਪਰ ਮੇਰੇ ਭਰਾ ਤੋਂ ਹੀ ਹੁਣ ਮੈਨੂੰ ਕੋਈ ਉਮੀਦ ਨਹੀਂ ਆਊਗਾ ਕਦੇ।
ਇੱਦਾਂ ਦੇ ਤਾਂ ਸਾਡੇ ਕੋਲ ਸੈਂਕੜੇ ਕੇਸ ਆ ਜੀ, ਕਿੱਥੇ ਇਹ ਜਗ੍ਹਾ ਬਣੀ, ਕਿੱਦਾਂ ਖਾਣ ਡਏ ਆ, ਖੁਸ਼ੀ ਮਿਲਦੀ ਮਨ ਨੂੰ।
ਹੂੰ ਹੂੰ ਜੀ। ਸੋ ਇਹ ਸੀ ਗੁਰੂ ਨਾਨਕ ਮਿਸ਼ਨ ਨੇਤਰਹੀਣ ਆਸ਼ਰਮ ਦੇ ਪਿੱਛੇ ਜਿਨ੍ਹਾਂ ਦਾ ਯੋਗਦਾਨ ਹੈ, ਜਿਹੜੇ ਰਲ ਮਿਲ ਕੇ ਇਸ ਆਸ਼ਰਮ ਦੇ ਲਈ ਆਪਣੀ ਸੇਵਾ ਨਿਭਾ ਰਹੇ ਆ। ਪਰ ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਆਪਣੇ ਇਹ ਲੋਕ ਪੈਰਾਂ ਤੇ ਕਿੱਦਾਂ ਖੜੇ ਹੋਏ, ਕਿੱਦਾਂ ਪੜ੍ਹ ਲਿਖ ਕੇ ਇਸ ਦਾ ਖਰਚਾ ਕਿਵੇਂ ਇਹਨਾਂ ਨੇ ਕੀਤਾ। ਇਹਨਾਂ ਨੇ ਲੋਕੇਸ਼ਨ ਦੱਸ ਦਿੱਤੀ। ਅਗਰ ਤੁਹਾਨੂੰ ਲੱਗਦਾ ਤੁਹਾਡੀ ਨਿਗਾਹ ਦੇ ਵਿੱਚ ਵੀ ਕੋਈ ਲੋੜਵੰਦ ਤੁਹਾਡੇ ਸਾਹਮਣੇ ਆਉਂਦਾ ਹੈ, ਤੁਹਾਨੂੰ ਨਜ਼ਰ ਹੀ ਆਉਂਦਾ ਹੈ, ਕੋਈ ਦੱਸਦਾ ਹੈ, ਤਾਂ ਤੁਸੀਂ ਇਹ ਐਡਰੈਸ ਜਿਹੜਾ ਜ਼ਰੂਰ ਨੋਟ ਕਰ ਲਿਓ, ਤੁਸੀਂ ਇਹਨਾਂ ਤੱਕ ਪਹੁੰਚ ਸਕਦੇ ਹੋ। ਧੀਆਂ ਜਿਨ੍ਹਾਂ ਦੇ ਮਾਪੇ ਸ਼ਾਇਦ ਉਹਨਾਂ ਦੇ ਵਿਆਹ ਦੇ ਲਈ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਜਾਂਦੇ ਨੇ, ਤਾਂ ਉਹਨਾਂ ਦੇ ਲਈ ਵੀ ਇਹ ਆਸ਼ਰਮ ਇੱਕ ਸਹਾਰਾ ਜ਼ਰੂਰ ਬਣਿਆ ਹੋਇਆ। ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਗੁਰਦੀਪ ਕੌਰ, ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ Daily Post Punjabi ਲਈ।